ਪਿਆਕੜਾਂ ਦੇ ਲਈ ਇਹ ਅਹਿਮ ਖਬਰ ਹੈ, ਕਿਉਂਕਿ ਉਹਨਾਂ ਦੀ ਜੇਬ ਤੇ ਹੁਣ ਭਾਰੀ ਬੋਝ ਪੈਣ ਵਾਲਾ ਹੈ, ਕਿਉਂਕਿ ਸਰਕਾਰ ਹੁਣ ਇੱਕ ਵੱਡੀ ਕਾਰਵਾਈ ਉਹਨਾਂ ਪਿਆਕੜਾਂ ਤੇ ਕਰਨ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, Punjab ਦੇ ਵਿੱਚ ਜਲਦ ਹੀ ਸ਼ਰਾਬ ਜਿਹੜੀ ਹੈ ਹੋਰ ਮਹਿੰਗੀ ਹੋ ਸਕਦੀ ਹੈ। ਸਰਕਾਰ ਵਿਦੇਸ਼ੀ ਤੇ ਦੇਸ਼ੀ ਸ਼ਰਾਬ ਦੀਆਂ ਕੀਮਤਾਂ ਜੋ ਪੰਜ ਤੋਂ ਦਸ ਫੀਸਦੀ ਦੇ ਵਿੱਚ ਜਿਹੜਾ ਆ ਉਹ ਵਾਧਾ ਕਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਦੇ ਨਾਲ ਹੀ ਜੋ ਬਾਰ ਲਾਇਸੈਂਸ ਦੀ ਫੀਸ ਵੀ ਜਿਹੜੀ ਹੈ ਉਹ ਵਧਾਈ ਜਾ ਸਕਦੀ ਹੈ। Punjab ਸਰਕਾਰ ਨੇ ਵਿੱਤੀ ਸਾਲ ਜੋ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਨਵੀਂ ਆਬਕਾਰੀ ਨੀਤੀ ਦਾ ਖਰੜਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਨਾਲ ਜੋ ਸ਼ਰਾਬ ਪੀਣ ਦੇ ਚਾਹਵਾਨ ਨੇ ਜਾਂ ਸ਼ਰਾਬ ਪੀਂਦੇ ਨੇ ਜਾਂ ਬਾਰ ਵਾਲਿਆਂ ਨੂੰ ਦੀ ਜੇਬ ਦੇ ਉੱਤੇ ਜਿਹੜਾ ਆ ਵੱਡਾ ਅਸਰ ਪੈਂਦਾ ਦਿਖਾਈ ਦੇ ਸਕਦਾ ਹੈ। ਇਸ ਵਾਰ ਸੂਬੇ 'ਚ ਸ਼ਰਾਬ ਦੀ ਕੀਮਤ 'ਚ ਵਾਧਾ ਹੋ ਸਕਦਾ ਹੈ। ਇਸ ਸਾਲ ਦੇ ਬਦਲੇ ਪਿਛਲੇ ਸਾਲ ਵੀ ਜੋ ਕੀਮਤਾਂ ਸ਼ਰਾਬ ਦੇ ਵਿੱਚ ਉਹ ਘਟੀਆਂ ਸਨ। ਤਾਂ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਨੇ ਵਿੱਤੀ ਸਾਲ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਦੀ ਆਮਦਨ ਇਕੱਠੀ ਕਰਨ ਦਾ ਟੀਚਾ ਰੱਖਿਆ ਸੀ। ਤਾਂ ਹੁਣ ਤੱਕ ਅੱਸੀ ਫੀਸਦੀ ਜੋ ਇਸ ਦਾ ਕੰਮ ਪੂਰਾ ਹੋ ਚੁੱਕਿਆ ਹੈ। ਤਾਂ ਸੂਬੇ ਦੇ ਜੋ ਵਿੱਤੀ ਹਾਲਾਤ ਨੇ ਉਹਨਾਂ ਨੂੰ ਸੁਧਾਰਨ ਦੇ ਲਈ ਸਰਕਾਰ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਵਿੱਚ ਆਬਕਾਰੀ ਨੀਤੀ ਦੇ ਰਾਹੀਂ ਇਹ ਮਾਲੀਆ ਵਧਾਉਣ ਦੀ ਜਿਹੜੀ ਹੈ ਇਹ ਸੋਚ ਰੱਖ ਰਹੀ ਹੈ। ਤਾਂ ਜੋ ਆਬਕਾਰੀ ਨੀਤੀ ਦੇ ਰਾਹੀਂ ਇਹ ਮਾਲੀਆ ਵਧਾਇਆ ਜਾਏਗਾ ਤਾਂ ਇਸ ਤੋਂ ਜਿਹੜਾ ਆ ਧਨ ਇਕੱਠਾ ਕੀਤਾ ਜਾਏਗਾ। ਤਾਂ Punjab ਦੀ ਜੋ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਜੇ ਤੱਕ ਸ਼ਰਾਬ ਦੀਆਂ ਕੀਮਤਾਂ ਨਹੀਂ ਵਧਾਈਆਂ। ਪਿਛਲੀ ਵਾਰ ਵੀ ਵਿਦੇਸ਼ੀ ਸ਼ਰਾਬ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਘਟਾਈਆਂ ਗਈਆਂ ਸਨ, ਜਿਸ ਕਾਰਨ ਜੋ ਲੋਕਾਂ ਨੂੰ ਕਾਫੀ ਰਾਹਤ ਮਿਲੀ ਸੀ। ਤਾਂ ਹੁਣ ਉਹ ਰਾਹਤ ਜਿਹੜੀ ਹੈ ਉਹ ਨਹੀਂ ਮਿਲਣ ਦੀ ਆਸ ਹੈ, ਕਿਉਂਕਿ ਸ਼ਰਾਬ ਦੀਆਂ ਕੀਮਤਾਂ 'ਚ ਵਾਧਾ ਜਿਹੜਾ ਆ ਉਹ ਹੋ ਸਕਦਾ ਹੈ। ਤਾਂ ਹੁਣ ਵਿੱਤੀ ਸਥਿਤੀ ਨੂੰ ਸੁਧਾਰਨ ਦੇ ਲਈ ਇਹ ਫੈਸਲਾ ਲਿਆ ਜਾ ਸਕਦਾ ਹੈ। ਰਿਪੋਰਟਾਂ ਦੇ ਮੁਤਾਬਿਕ ਸੂਬੇ ਦੀ ਜੋ ਵਿੱਤੀ ਹਾਲਤ ਸੁਧਾਰਨ ਦੇ ਲਈ ਜੋ ਨਿਯੁਕਤ ਕੀਤੇ ਗਏ ਸਲਾਹਕਾਰਾਂ ਨੇ ਵਿੱਤੀ ਵਿਭਾਗ ਨੂੰ ਸ਼ਰਾਬ ਦੀਆਂ ਕੀਮਤਾਂ ਦੇ ਵਿੱਚ ਮਾਮੂਲੀ ਵਾਧੇ ਦੀ ਪੇਸ਼ਕਸ਼ ਦਿੱਤੀ ਹੈ, ਜਿਸ ਦੇ ਨਾਲ ਜੋ ਰੈਵਨਿਊ ਇਕੱਠਾ ਹੋਏਗਾ ਉਸ ਦੇ ਨਾਲ ਜੋ ਹਾਲਾਤ ਜਿਹੜੇ ਨੇ ਉਹ ਸੁਧਾਰੇ ਜਾਣਗੇ। ਨਵੀਂ ਆਬਕਾਰੀ ਨੀਤੀ ਦੇ ਲਈ ਸੂਬੇ ਦੇ ਸ਼ਰਾਬ ਦੇ ਕਾਰੋਬਾਰੀਆਂ ਤੋਂ ਵੀ ਸੁਝਾਅ ਮੰਗੇ ਨੇ, ਉਹਨਾਂ ਦੀ ਸਲਾਹ ਲਈ ਗਈ ਹੈ, ਉਹਨਾਂ ਦੀ ਗੱਲਬਾਤ ਉਹਨਾਂ ਦੇ ਨਾਲ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਚੌਵੀ ਦਸੰਬਰ ਨੂੰ ਸ਼ਰਾਬ ਦੇ ਕਾਰੋਬਾਰੀਆਂ ਦੇ ਸੁਝਾਵਾਂ ਤੇ ਵਿਚਾਰ ਚਰਚਾ ਜਿਹੜੀ ਹੈ ਉਹ ਕੀਤੀ ਜਾਣੀ ਹੈ। ਮੌਜੂਦਾ ਆਬਕਾਰੀ ਨੀਤੀ ਜੋ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਯਾਨੀ ਕਿ ਅਗਲੇ ਸਾਲ ਗਿਆਰਾਂ ਜੂਨ ਤੱਕ ਜਿਹੜੀ ਆ ਇਹ ਲਾਗੂ ਰਹੇਗੀ। ਕਿਸੇ ਵੀ ਸੂਬੇ ਦਾ ਰੈਵਨਿਊ ਜਾਂ ਮਾਲੀਆ ਉਸ ਸੂਬੇ ਦੇ ਹੋਰਨਾਂ ਵਿਭਾਗਾਂ ਤੋਂ ਇਲਾਵਾ ਆਬਕਾਰੀ ਵਿਭਾਗ ਤੋਂ ਇਕੱਠਾ ਕੀਤਾ ਜਾਂਦਾ। ਤਾਂ ਸੂਬੇ ਦਾ ਸਭ ਤੋਂ ਜ਼ਿਆਦਾ ਰੈਵਨਿਊ ਆਬਕਾਰੀ ਯਾਨੀ ਜੋ ਸ਼ਰਾਬ ਨੀਤੀ ਦੇ ਵਿੱਚੋਂ ਇਕੱਠਾ ਕੀਤਾ ਜਾਂਦਾ। ਤਾਂ ਸਰਕਾਰ ਇਸ ਆਬਕਾਰੀ ਜੋ ਰੈਵਨਿਊ ਤੋਂ ਪੈਸਾ ਇਕੱਠਾ ਕਰਕੇ ਉਹ ਦੇਸ਼ ਦੇ ਵਿੱਚ ਜਿਹੜਾ Punjab ਦੇ ਵਿੱਚ ਲਾਉਣਾ ਚਾਹੁੰਦੀ ਹੈ। ਤਾਂ ਹੁਣ ਜੋ ਪਿਆਕੜ ਨੇ ਉਹਨਾਂ ਦੀ ਜੇਬ ਤੇ ਭਾਰੀ ਅਸਰ ਪੈ ਸਕਦਾ ਹੈ, ਕਿਉਂਕਿ ਜੇਕਰ ਸਰਕਾਰ ਇਸ ਨੀਤੀ ਦੇ ਵਿੱਚ ਕੋਈ ਬਦਲਾਵ ਕਰਦੀ ਹੈ ਜਾਂ ਇਸ ਨੀਤੀ ਦੇ ਵਿੱਚ ਕੁਝ ਬਦਲਾਵ ਹੁੰਦੇ ਨੇ, ਤਾਂ ਫਿਰ ਜੋ ਹੈ ਸ਼ਰਾਬ ਉਹ ਮਹਿੰਗੀ ਹੋ ਸਕਦੀ ਹੈ। ਤਾਂ ਜਿਸ ਦੇ ਨਾਲ ਜੋ ਇਸ ਨੂੰ ਪੀਣ ਵਾਲੇ ਨੇ ਜਾਂ ਇਸ ਨੂੰ ਖਰੀਦਣ ਵਾਲੇ ਨੇ ਉਹਨਾਂ ਦੀ ਜੇਬ ਤੇ ਇਹ ਅਸਰ ਪਏਗਾ। ਤਾਂ ਉਸ ਦੇ ਨਾਲ ਜਿੱਥੇ ਸਰਕਾਰ ਨੂੰ ਇਸ ਦੇ ਮਾਲੀਏ ਤੋਂ ਲਾਭ ਮਿਲੇਗਾ, ਤਾਂ ਉਹ Punjab ਦੇ ਹਾਲਾਤ ਸੁਧਾਰਨ ਦੇ ਵਿੱਚ ਵੀ ਕਾਰਗਰ ਸਾਬਤ ਹੋਏਗਾ। ਤਾਂ ਅਜਿਹਾ ਸਰਕਾਰ ਦੀ ਨੀਤੀ ਹੈ, ਤਾਂ ਹੁਣ ਸਰਕਾਰ ਇਹ ਨੀਤੀ ਜਿਹੜੀ ਹੈ ਲਿਆਉਣ ਜਾ ਰਹੀ ਹੈ।